ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਤਕਾਰਯੋਗ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਆਪ ਸਾਰਿਆਂ ਨੂੰ ਸੰਗਤਾਂ ਨੂੰ ਕੁਝ ਜ਼ਰੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ ਰਣਜੀਤ ਸਿੰਘ ਗੋਹਰ ਨੂੰ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੇ ਸਤਕਾਰਯੋਗ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਮਿਤੀ 12 ਨਵੰਬਰ 2022 ਨੂੰ ਤਨਖਾਈਆ ਘੋਸ਼ਿਤ ਕੀਤਾ ਗਿਆ ਸੀ पर ਮਿਤੀ 18 ਨਵੰਬਰ 2022 ਨੂੰ ਤਨਖਾਈਆਂ ਹੁੰਦੀਆਂ ਹੋਇਆਂ ਵੀ ਰਣਜੀਤ ਸਿੰਘ ਗੋਹਰ ਆਪਣੇ ਸੁਰਖੀਆਂ ਬਲਾਂ ਦੇ ਜ਼ੋਰ ਨਾਲ ਤਖਤ ਸਾਹਿਬ ਜੀ ਦੇ ਅੰਦਰ ਚਲੇ ਗਏ ਜਿਸ ਕਾਰਨ ਸੰਗਤਾਂ ਵੱਲੋਂ ਬਹੁਤ ਰੋਸ ਪ੍ਰਗਟ ਕੀਤਾ ਗਿਆ ਸੀ ਜਿਸ ਦੇ ਕਰਕੇ ਮਿਤੀ 25 ਨਵੰਬਰ 2022 ਨੂੰ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਰਣਜੀਤ ਸਿੰਘ ਗੋਹਰ ਨੂੰ ਪੰਥ ਤੋਂ ਸਦਾ ਲਈ ਛੇਕ ਦਿੱਤਾ ਗਿਆ ਸੀ ਅਤੇ ਤਖਸੈ ਸਾਹਿਬ ਜੀ ਤੇ ਪ੍ਰਬੰਧਕ ਕਮੇਟੀ ਨੇ ਵੀ ਮਿਤੀ 9 ਮਈ 2023 ਦੀ ਪ੍ਰਬੰਧਕ ਕਮੇਟੀ ਦੇ ਇਕੱਤਰਤਾ ਵਿੱਚ ਰਣਜੀਤ ਸਿੰਘ ਗੋਹਰ ਨੂੰ ਸੇਵਾ ਤੋਂ ਮੁਕਤ ਬਰਖਾਸਤ ਕਰ ਦਿੱਤਾ ਸੀ ਪ੍ਰਬੰਧਕ ਕਮੇਟੀ ਅਤੇ ਸ੍ਰੀ ਅਕਾਲ ਤਖਸੈ ਸਾਹਿਬ ਜੀ ਵੱਲੋਂ ਇਹਨਾਂ ਨੂੰ ਰਿਹਾਇਸ਼ ਖਾਲੀ ਕਰਨ ਵਾਸਤੇ ਕਿਹਾ ਗਿਆ ਸੀ ਪਰ ਇਹਨਾਂ ਨੂੰ ਹੁਣ ਤੱਕ ਹੁਣ ਤੱਕ ਕਮਰਾ ਖਾਲੀ ਨਹੀਂ ਕੀਤਾ ਹੈ ਪ੍ਰਬੰਧਕ ਕਮੇਟੀ ਦੇ ਕੋ ਜ਼ੋਦੀਦਾਰ ਖਿਲਾਫ ਦੁਨੀਆਵੀ ਅਦਾਲਤ ਵਿੱਚ ਮੁਕਦਮਾ ਦਰਜ ਕਰਵਾਇਆ ਹੋਇਆ ਹੈ ਮਿਤੀ 26 ਅਗਸਤ 2024 ਨੂੰ ਤਖਸ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਤਕਾਰਯੋਗ ਪੰਜ ਪਿਆਰੇ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਸ੍ਰੀ ਅਕਾਲ ਤਖਸ ਸਹਿਬ ਜੀ ਦੇ ਪਰਮ ਸਤਕਾਰਯੋਗ ਜਥੇਦਾਰ ਸਾਹਿਬ ਨਵੀਂ ਅਪੀਲ ਕੀਤੀ ਗਈ ਕਿ ਰਣਜੀਤ ਸਿੰਘ ਗੋਹਰ ਦਾ ਕੋਈ ਵੀ ਮਾਮਲਾ ਨਾ ਵਿਚਾਰਿਆ ਜਾਵੇ ਅਤੇ ਤਖਤ ਸ੍ਰੀ ਪਟਨਾ ਸਾਹਿਬ ਜੀ ਦਾ ਮਾਨ ਸਨਮਾਨ ਪੁਰਾਤਨ ਮਰਿਆਦਾ ਕਾਇਮ ਰੱਖਣ ਵਿੱਚ ਸਹਿਯੋਗ ਪ੍ਰਦਾਨ ਕਰਨ ਪਰ ਕੁਝ ਸਮੇਂ ਤੋਂ ਰਣਜੀਤ ਸਿੰਘ ਗੋਹਰ ਮੀਡੀਆ ਵਿੱਚ ਆਪਣੇ ਆਪ ਨੂੰ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦਾ ਜਥੇਦਾਰ ਕਹਿ ਕਰ ਸੰਗਤਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰ ਰਹੇ ਹਨ ਤਖਸਾਲ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਆਪ ਸਾਰਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਰਣਜੀਤ ਸਿੰਘ ਗੋਹਰ ਨੂੰ ਪੰਥ ਵਿੱਚੋਂ ਛੇਕਿਆ ਹੋਇਆ ਹੈ ਇਸ ਲਈ ਕੋਈ ਵੀ ਸੰਗਤ ਇਹਨਾਂ ਨਾਲ ਕਿਸੇ ਤਰ੍ਹਾਂ ਦਾ ਬੋਲਚਾਲ ਅਤੇ ਅਸ਼ਤੇ ਦੀ ਸਾਂਝ ਨਾ ਰੱਖਣ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਵੀ ਰਣਜੀਤ ਸਿੰਘ ਗੋਹਰ ਨੂੰ ਜਥੇਦਾਰ ਸ਼ਬਦ ਨਾਲ ਸੰਬੋਧਨ ਨਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ